ਜਿਨ੍ਹਾਂ ਲੋਕਾਂ ਨੂੰ ਕਰੋਨਾ ਵਿੱਚ ਤੇ ਅੰਦੋਲਨ ਵਿੱਚ ਪਤਾ ਲੱਗ ਗਿਆ ਕਿ ਆਹ ਜਿਹੜਾ ਕੰਮ ਹੈ ਅੰਦੋਲਨ ਵਾਲਾ, ਕਰੋਨੇ ਵਾਲਾ, ਉਹ ਹੜ੍ਹਾਂ ਵਿੱਚ ਵੀ ਬਿਜ਼ਨਸ ਕਰ ਰਹੇ ਆ। ਕਈ ਲੋਕਾਂ ਨੇ ਤੁਹਾਡੇ ਚੋਂ ਮੈਨੂੰ ਗਾਲਾਂ ਕੱਢਣੀਆਂ। ਗਾਲਾਂ ਕਿਹਨਾਂ ਨੇ ਕੱਢਣੀਆਂ? ਜਿਨ੍ਹਾਂ ਦੇ ਬਿਜ਼ਨਸ ਚੱਲਦੇ ਆ, ਜਿਨ੍ਹਾਂ ਨੇ ਇਹ ਧੰਦਾ ਚਲਾ ਰੱਖਿਆ। ਉਹ ਧੰਦਾ ਚਲਾਉਣ ਵਾਲੇ ਕੌਣ ਹੈ, ਉਹ ਗੱਲ ਕਰੂੰਗਾ ਤੁਹਾਡੇ ਨਾਲ। ਤੇ ਭਾਈ ਮੋਦੀ ਨੂੰ ਤੁਸੀਂ ਗਾਲਾਂ ਕੱਢਦੇ ਹੋ ਨਾ, ਤੇ ਇਹ ਗੱਲ ਕਿਹਨੇ ਸ਼ੁਰੂ ਕੀਤੀ ਸੀ ਕਿ ਹੱਕ ਅਸੀਂ ਧੌਣ ਤੇ ਗੋਡਾ ਰੱਖ ਕੇ ਲੈ ਲਾਂਗੇ? ਚਾਰ ਕੁ ਬੰਦਿਆਂ ਨੇ ਗੱਲ ਕੀਤੀ ਤੇ ਸਾਰੀ ਪਬਲਿਕ ਮਗਰ ਲੱਗ ਗਈ। ਇਹਦੇ 'ਚ ਨੁਕਸਾਨ ਕਿਹਦਾ? ਪਬਲਿਕ ਦਾ। ਪਰ ਜਿਨ੍ਹਾਂ ਨੇ ਉਹ ਗੱਲ ਛੇੜੀ, ਜਿਨ੍ਹਾਂ ਨੇ ਉਹ ਮੁੱਦਾ ਚਲਾਇਆ, ਜਿਨ੍ਹਾਂ ਨੇ ਉਹ ਗੱਲਾਂ ਕੀਤੀਆਂ, ਉਹਨਾਂ ਦੇ ਹੱਦੋਂ ਵੱਧ ਪੈਸੇ ਕਮਾਈ ਹੁੰਦੀ ਹੈ ਤੇ ਉਹ ਅੱਜ ਇਹਨਾਂ ਅੰਦੋਲਨਾਂ ਦੇ ਵਿੱਚ ਜਾਂ ਹੜ੍ਹਾਂ ਦੇ ਵਿੱਚ ਤੁਰੇ ਫਿਰਦੇ ਆ ਤੇ ਇਹੀ ਬੰਦੇ ਵੋਟਾਂ ਜਿੱਤ ਕੇ ਫਿਰ ਨੇਤਾ ਬਣਦੇ ਆ। ਫਿਰ ਤੁਸੀਂ ਕਹਿੰਦੇ ਸਾਡਾ ਮਾੜਾ ਹੋ ਗਿਆ। ਇਹੀ ਬੰਦਾ ਗੱਲ ਬੰਦੇ ਗੱਲਾਂ ਚਲਾਉਂਦੇ। ਇਹਨਾਂ ਚੀਜ਼ਾਂ ਤੋਂ ਬਚੋ, ਇਹਨਾਂ ਕੰਜਰ ਲੋਕਾਂ ਤੋਂ ਬੜੋ ਹੁਣ ਬਚੋ। ਹੁਣ ਕੀ ਗੱਲ ਚਲਾਤੀ ਕਿ ਸਿੱਧਾ ਕੋਈ ਰਸਤ ਲੈ ਕੇ ਨਾ ਜਾਵੇ, ਐਸੋਸੀਏਸ਼ਨਾਂ ਦੇ ਜ਼ਰੀਏ ਜਾਓ, ਦਲਾਲਾਂ ਦੇ ਜ਼ਰੀਏ ਜਾਓ। ਉਹ ਕਿਉਂ, ਇਹ ਗੱਲ ਕਰੂੰਗਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਾਂ ਕਿ ਕਈ ਲੋਕਾਂ ਨੇ ਗਲਤ ਕਮੈਂਟ ਪਾਉਣੇ ਆ, ਗਲਤ ਬੋਲਣਾ, ਉਹ ਕੋਈ ਚੱਕਰ ਨਹੀਂ, ਉਹ ਉਹੀ ਲੋਕ ਹੁਣੇ ਮੈਨੂੰ ਪਤਾ। ਮੈਂ ਇਸ ਵਾਰ ਕਿਸੇ ਦੇ ਗਲਤ ਕਮੈਂਟ ਦਾ ਜਵਾਬ ਨਹੀਂ ਦੇਣਾ, ਕਿਉਂਕਿ ਉਹ ਹੁਣੇ ਜਿਨ੍ਹਾਂ ਦੇ ਹੁਣ ਮੈਂ ਬਿਜ਼ਨਸ ਦੀ ਗੱਲ ਕਰਨ ਲੱਗਿਆ, ਇਹਨਾਂ ਅੰਦੋਲਨਾਂ ਦੇ ਵਿੱਚ, ਕਰੋਨਾ ਦੇ ਵਿੱਚ ਤੇ ਹੜ੍ਹਾਂ 'ਚ ਬਿਜ਼ਨਸ ਕਰ ਰਹੇ ਆ। ਜਦੋਂ ਸਭ ਤੋਂ ਪਹਿਲਾਂ ਕਰੋਨਾ ਚੱਲਿਆ ਤੇ ਇੱਕ ਜਲਾਲਾਬਾਦ ਤੋਂ ਸਰਪੰਚ ਨੇ, ਮੈਂ ਉਹਨਾਂ ਕੋਲ ਗਿਆ ਹੋਇਆ ਸੀ, ਉਹਨਾਂ ਨੇ ਰਾਸ਼ਨ ਵੰਡੇ ਸੀ ਲੋਕਾਂ ਦੇ, ਤੁਹਾਨੂੰ ਪਤਾ ਹੋਊ, ਸਰਪੰਚਾਂ ਨੇ ਵੀ ਉਹ ਕਿੱਦਾਂ ਬਿਜ਼ਨਸ ਬਣਾਇਆ ਹੀ ਦੱਸ ਦਿੰਦਾ। ਉਸ ਤੋਂ ਬਾਅਦ ਅੰਦੋਲਨ ਚ ਆ ਜਾਓ। ਅੰਦੋਲਨ ਦੇ ਵਿੱਚ ਕੀ ਹੋਇਆ ਵੀ ਕਈ ਲੋਕ ਕਹਿੰਦੇ ਆ ਸੇਵਾ ਕੀਤੀ, ਸਿੰਗਰ ਵੀ, ਐਕਟਰ ਵੀ ਆਏ, ਪਰ ਉਹਦੇ ਵਿੱਚ ਕਈ ਲੋਕਾਂ ਦੇ ਕੰਮ ਨਹੀਂ ਚੱਲਦੇ, ਉਹਦੀ ਬਿਜ਼ਨਸ ਕਰਨੇ ਸਿੱਖ ਲਏ ਤੇ ਉਹ ਬੰਦੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ ਹੁਣ ਹੜ੍ਹਾਂ 'ਚ। ਸਾਨੂੰ ਕੀ ਲੱਗਦਾ ਉਹ ਭਲਾ ਕਰ ਰਹੇ ਨੇ, ਮਦਦ ਕਰ ਰਹੇ ਨੇ? ਉਹ ਬਿਜ਼ਨਸ ਕਰ ਰਹੇ ਨੇ। ਉਹਨਾਂ ਦੀਪ ਸਿੱਧੂ ਦੇ ਖਿਲਾਫ ਵੀ ਬੋਲਿਆ ਸੀ। ਉਹ ਕਈ ਵਾਰੀ ਰਾਤ ਨੂੰ ਸ਼ਰਾਬ ਪੀ ਕੇ ਮੈਨੂੰ ਫੋਨ ਕਰ ਲੈਂਦੇ ਵੀ ਤੇਰਾ ਕੰਮ ਬਹੁਤ ਵਧੀਆ, ਤੇਰੇ ਨਾਲ ਕੰਮ ਕਰਨਾ, ਪਰ ਸਵੇਰ ਨੂੰ ਉਹ ਭੁੱਲ ਜਾਂਦੇ ਆ। ਉਹਨੀ ਉੱਥੋਂ ਅੰਦੋਲਨ ਤੋਂ ਆਉਣ ਤੋਂ ਬਾਅਦ ਗੱਡੀਆਂ ਬੜੀਆਂ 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 ਲਈਆਂ। ਤੇ ਅੰਦੋਲਨ ਦੇ ਵਿੱਚ ਜਿਹੜੇ ਐਨ ਆਰ ਆਈ ਆਮ ਲੋਕ ਤੁਹਾਡੇ ਨਾਲੋਂ ਟੁੱਟ ਗਏ ਪੈਸਾ ਦੇ ਕੇ, ਆ ਹੜ੍ਹਾਂ ਦੇ ਵਿੱਚ ਕਿੰਨੇ ਕੁ ਪੈਸੇ ਦਿੱਤੇ, ਦੇਣ ਨੂੰ ਕਿੰਨੇ ਤਿਆਰ ਹੈ ਮੈਨੂੰ ਦੱਸ ਦਿਓ। ਮੈਂ ਤਾਂ ਕਈ ਬੰਦੇ ਦੇਖ ਲਿਆ, ਕੋਈ ਦੇਣ ਨੂੰ ਤਿਆਰ ਨਹੀਂ। ਤੇ ਮੁੰਬਈ ਦੇ ਵਿੱਚ ਵੀ ਇਹਦਾ ਕਈ ਲੋਕ ਫਾਇਦਾ ਲੈ ਰਹੇ ਨੇ, ਫੋਨਾਂ ਤੇ ਵੀ ਫਾਇਦਾ ਲੈ ਰਹੇ ਨੇ। ਤੇ ਜਿਹੜੇ ਬੰਦੇ ਕਹਿੰਦੇ ਆ ਨਾ ਵੀ ਭਾਈ ਤੁਸੀਂ ਕਿਸੇ ਸੰਸਥਾ ਦੇ ਨਾਲ ਜੁੜ ਕੇ ਆਓ, ਰਾਸ਼ਨ ਵੰਡਣ, ਸਿੱਧੇ ਨਾ ਆਓ, ਉਹ ਕੌਣ ਨੇ ਜੀ? ਇਹਨਾਂ ਨੂੰ ਇੱਕ ਗੱਲ ਪੁੱਛੋ, ਜਦੋਂ ਫਿਲਮਾਂ ਸਿੱਧੀਆਂ ਬਣਦੀਆਂ ਸੀ ਤੇ ਕੋਈ ਵਿੱਚੋਂ ਖਾ ਹੀ ਨਹੀਂ ਸਕਦਾ ਸੀ। ਅੱਛਾ, ਤੁਹਾਨੂੰ ਲੋਕ ਚੀਜ਼ਾਂ ਦੇਣ ਤੇ ਤੁਸੀਂ ਮਰਜ਼ੀ ਨਾਲ ਗਾਂਹ ਵੰਡੋ ਪੈਸੇ ਵੀ ਤੇ ਬਾਕੀ ਚੀਜ਼ਾਂ ਵੀ। ਇਹ ਉਹ ਲੋਕ ਨੇ, ਬਚੋ ਇਹਨਾਂ ਤੋਂ, ਇਹਨਾਂ ਦੀ ਨਾ ਸੁਣੋ।
ਹੁਣ ਕਈ ਬੰਦੇ ਮੋਹਰੇ ਹੋ ਕੇ ਕਹਿੰਦੇ ਜੀ ਬਹੁਤ ਫਲਾਨੇ ਨੇ ਮਦਦ ਕਰਤੀ, ਧਮਕਾਨੇ ਨੇ, ਬੇੜੀਆਂ ਹੈ ਨਹੀਂ, ਕਿਸ਼ਤੀਆਂ ਹੈ ਨਹੀਂ। ਹਰ ਤੀਜੀ ਪੋਸਟ ਦੇ ਵਿੱਚ ਇਹ ਪਾਇਆ ਹੋਇਆ ਕਿ ਫਲਾਨੇ ਨੇ ਵੋਟ ਦੇ ਦਿੱਤੀ। ਤੇ ਹੁਣ ਤੁਸੀਂ ਪੰਜਾਬ 'ਚ ਵੋਟਾਂ ਚਲਾਉਣੀਆਂ, ਬੱਸਾਂ ਬੰਦ ਕਰ ਦੇਣੀਆਂ, ਕਿੱਥੇ ਐ ਇੰਨੀਆਂ, ਬਾਅਦ 'ਚ ਹਿਸਾਬ ਨਹੀਂ ਮਿਲਣਾ। ਇਹਦੇ 'ਚ ਬਿਜ਼ਨਸ ਕਰਨ ਵਾਲੇ ਪੋਸਟਾਂ ਦਾ ਵੀ ਬਿਜ਼ਨਸ ਕਰ ਰਹੇ ਆ। ਇਸ ਕੰਮ ਨੂੰ ਬਿਜ਼ਨਸ ਬਣਾਉਣ ਵਾਲਿਆਂ ਨੇ ਉਹਨਾਂ ਨੇ ਵੀ ਬਿਜ਼ਨਸ ਬਣਾ ਲਿਆ ਜਿਨ੍ਹਾਂ ਦੇ ਪੰਜਾਬ 'ਚ ਹੜ੍ਹ ਨਹੀਂ ਆਏ, ਪਰ ਉਹਨਾਂ ਤੋਂ ਕਿਸੇ ਨੇ ਪੈਸਾ ਲੈਣਾ ਜਾਂ ਕੋਈ ਉਹਨਾਂ ਨੇ ਕਿਸੇ ਨੂੰ ਦੇਣਾ, ਤੇ ਉਹ ਕੀ ਕਹਿ ਰਿਹਾ, ਨਾ ਜੀ ਸਾਡੇ ਤਾਂ ਹੜ੍ਹ ਆ ਗਏ, ਬਹਾਨਾ ਉਹਨੇ ਵੀ ਬਣਾ ਲਿਆ। ਜ਼ਿਆਦਾਤਰ ਇਸ ਕੰਮ ਵਿੱਚ ਬਿਜ਼ਨਸ ਚੱਲ ਰਿਹਾ। ਜਲਾਲਾਬਾਦ, ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸ ਰਿਹਾ, ਜਲਾਲਾਬਾਦ ਰਾਸ਼ਨ ਵੰਡਣਾ ਸਰਪੰਚ ਨੇ, ਮੈਂ ਉੱਥੇ ਗਿਆ ਸੀ। ਅਸੀਂ ਬੇਸਣ ਪੈਕ ਕਰਾ ਲਿਆ ਆਪਣੇ ਘਰ ਲਈ ਵਰਤਣ ਲਈ। ਸਾਨੂੰ ਉਹਨੇ ਕਿਹਾ ਤੁਸੀਂ ਘਰ ਲਈ ਆ ਵਰਤਿਓ, ਪਰ ਉਹ ਬੇਸਣ ਗੁੰਮ ਗਿਆ ਸੀ। ਆ ਕੇ ਪਕੌੜੇ ਬਣਾਏ ਤੇ ਘਰੇ ਪਤਾ ਲੱਗਾ ਆ ਕੇ ਕਿ ਉਹ ਬੇਸਣ ਸਾਡੇ ਵਾਲਾ ਪੈਕਟ ਗੁੰਮ ਗਿਆ ਸੀ, ਦੂਜਾ ਕੋਈ ਵਰਤ ਲਿਆ, ਉਹਦੇ 'ਚ ਅੱਧਾ ਮੱਕੀ ਦਾ ਆਟਾ ਰਲਾਇਆ ਹੋਇਆ ਸੀ। ਸੋਚ ਕੇ ਦੇਖੋ, ਉਦੋਂ ਪਤਾ ਲੱਗਾ ਵੀ ਦੁਕਾਨਾਂ ਵਾਲੇ ਕਿੱਦਾਂ ਬਿਜ਼ਨਸ ਕਰ ਰਹੇ ਆ। ਇਹ ਬਿਜ਼ਨਸ ਹਰ ਥਾਂ ਹੁੰਦਾ। ਜਿਹੜੇ ਇਹ ਤੁਰੇ ਫਿਰਦੇ ਆ ਮੋਹਰੇ ਮੋਹਰੇ, ਉਹਨਾਂ ਨੂੰ ਪਤਾ ਇਹ 'ਚੋਂ ਕਮਾਈ ਆ, ਔਰ ਰੋਜ਼ ਉਹ ਸੁੱਖਾਂ ਸੁੱਖਦੇ ਵੀ ਇਦਾਂ ਦਾ ਕੰਮ ਰੋਜ਼ ਹੋਵੇ। ਉਹੀ ਬੰਦਿਆਂ ਨੇ ਇੱਕ ਟਾਈਮ ਕਿਹਾ ਸੀ ਕਿ ਮੋਦੀ ਦੇ ਗੋਡਾ ਰੱਖ ਕੇ ਧੌਣ ਤੇ ਹੱਕ ਲਵਾਂਗੇ, ਤੇ ਸਾਡੀ ਪਬਲਿਕ ਅੰਨ੍ਹਿਆਂ ਵਾਂਗੂ ਮਗਰ ਭੌਂਕਣ ਲੱਗ ਪਈ। ਤੇ ਇਹ ਅੰਦੋਲਨ ਕਰਾਇਆ ਕਿਹਨੇ ਸੀ ਇਹ ਪਤਾ? ਜਿਨ੍ਹਾਂ ਨੇ ਵਿੱਚੋਂ ਪੈਸੇ ਖਾਧੇ, ਜਿਹੜੇ ਮੋਹਰੀ ਬਣੇ, ਉਹਨਾਂ ਨੇ ਹੀ ਕਰਾਇਆ ਸੀ। ਇਹਦੇ ਵਿੱਚ ਨੁਕਸਾਨ ਕਿਹਦਾ ਹੋਇਆ? ਗੋਡਾ ਰੱਖ ਕੇ ਪੈਸੇ ਲੈਣ ਦੀ ਗੱਲ ਕਿਹਨੇ ਕੀਤੀ? ਜਿਨ੍ਹਾਂ ਦੇ ਬਿਜ਼ਨਸ ਚੱਲਦੇ। ਆਮ ਪਬਲਿਕ ਭੌਂਕਣ ਲੱਗੀ, ਨੁਕਸਾਨ ਆਮ ਪਬਲਿਕ ਦਾ ਹੋਇਆ। ਇਦਾਂ ਹੀ ਹੁਣ ਨੁਕਸਾਨ ਹੋ ਰਿਹਾ। ਜਿਹੜੇ ਕਹਿ ਰਹੇ ਸਾਨੂੰ ਨਹੀਂ ਸਰਕਾਰਾਂ ਦੀ ਲੋੜ, ਸਾਨੂੰ ਨਹੀਂ, ਤੁਹਾਨੂੰ ਸਰਕਾਰਾਂ ਦੀ ਲੋੜ ਨਹੀਂ ਤਾਂ ਸਰਕਾਰ ਐਵੇਂ ਆਈ ਜਾਵੇ ਤੁਹਾਡੇ ਕੋਲ। ਇਹ ਬਹੁਤ ਗਹਿਰੇ ਦਿਮਾਗ ਨਾਲ ਸੋਚੋ, ਦਿਮਾਗ ਵਾਲਿਆਂ ਨੂੰ ਸਮਝ ਆਉਣੀ ਹੈ। ਗਧਿਆਂ ਵਾਂਗੂ ਥੱਲੇ ਕਮੈਂਟ ਨਾ ਪਾਇਓ, ਗਧੇ ਨਾ ਦੇਖਣ ਨਾ ਸੋਚਣ। ਸਮਝਦਾਰ ਇਹ ਗੱਲ ਨੂੰ ਸਮਝੋ। ਇਹ ਤੁਹਾਡਾ ਨੁਕਸਾਨ ਕੀਤਾ ਜਾ ਰਿਹਾ ਤਾਂ ਕਿ ਅਗਲੀ ਵਾਰ ਅਗਲੀਆਂ ਬੰਦਿਆਂ ਨੂੰ ਵੋਟਾਂ ਪਾ ਕੇ ਖੜ੍ਹਾ ਕੀਤਾ ਜਾਵੇ ਤੇ ਉਹ ਲੁੱਟ ਜਾਣ। ਅਗਲੀ ਵਾਰ ਨਵੇਂ ਆਏ, ਲੁੱਟਣਾ ਕਿਹਦਾ? ਨੁਕਸਾਨ ਤੁਹਾਡਾ, ਆਮ ਪਬਲਿਕ ਦਾ। ਇਹ ਗਲਤੀ ਤੁਹਾਡੀ ਆ, ਮੈਂ ਪਿਛਲੀ ਵੀਡੀਓ 'ਚ ਬੋਲ ਚੁੱਕਾ ਵੀ ਭਾਈ ਜਦੋਂ ਤੁਸੀਂ ਆਪਣੀ ਵੋਟ ਦੀ ਕੀਮਤ ਨਹੀਂ ਸਮਝਦੇ, ਤੁਹਾਡੇ ਨਾਲ ਗਲਤੀ ਕਰਦਾ ਕੋਈ, ਰੋਡ ਤੇ ਆ ਜਾਓ ਦੂਜੇ ਦਿਨ। ਜਰਮਨੀ ਦੇ ਵਿੱਚ ਰੇਟ ਵਧੇ ਸੀ ਤੇਲ ਦੇ ਕਿ ਦੁੱਧ ਦੇ, ਪਤਾ ਨਹੀਂ ਕਾਹਦੇ, ਪਬਲਿਕ ਨੇ ਗੱਡੀਆਂ ਛੱਡਤੀਆਂ ਰੋਡ ਤੇ, ਇੱਕੋ ਦਿਨ 'ਚ ਰੇਟ ਕੈਂਸਲ ਕਰਨੇ ਪਏ, ਦੁਬਾਰਾ ਉਹਨਾਂ ਰੇਟਾਂ ਤੇ ਲਿਆਉਣਾ ਪਿਆ। ਇਹ ਹੁੰਦੀ ਵੋਟ ਦੀ ਤਾਕਤ। ਤੁਸੀਂ ਤਾਂ ਆਪ ਸ਼ਰਾਬਾਂ ਪੀਂਦੇ ਆ, ਪੰਜ ਸੌ ਰੁਪਏ ਦੀ ਬੋਤਲ ਲੈ ਕੇ ਤੇ ਪੈਸੇ ਲੈ ਕੇ ਵੋਟਾਂ ਪਾਉਂਦੇ ਹੋ, ਤੁਸੀਂ ਕੀ ਕਰ ਲਓਗੇ? ਤੁਸੀਂ ਸਿਰਫ ਮੋਹਰੇ ਬੋਲੇ ਹੋਏ ਬੰਦੇ ਜਿਹੜੇ ਕਿ ਭੌਂਕਦੇ ਨੇ ਮੋਹਰੇ, ਉਹਨਾਂ ਦੇ ਮਗਰ ਲੱਗ ਕੇ ਰੌਲਾ ਪਾ ਸਕਦੇ ਹੋ। ਇੱਥੇ ਵੀ ਨੁਕਸਾਨ ਤੁਸੀਂ ਜ਼ਿਆਦਾ ਕਰਾ ਰਹੇ ਹੋ ਆਮ ਪਬਲਿਕ। ਸੋਚ ਕੇ ਦੇਖੋ, ਪੋਸਟਾਂ ਵਾਲਿਆਂ ਨੇ ਪੋਸਟਾਂ ਪਾ ਕੇ ਆਪਣੀ ਬੱਲੇ ਬੱਲੇ ਕਰਾ ਲਈ, ਬਸ ਕਈਆਂ ਨੇ ਉਹ ਵੀਡੀਓ ਬਣਾ ਲਈਆਂ, ਉਹ ਸੋਨੀਆ ਮਾਨ ਐ ਕਹਿ ਗਈ। ਚਲੋ ਮੰਨਦੇ ਹਾਂ ਭੋਲੀ ਆ, ਸਿੱਧੀ ਆ, ਤਾਂ ਤੁਸੀਂ ਸਾਲਿਓ ਕੀ ਹੋ ਫਿਰ? ਸ਼ਰਮ ਆਉਣੀ ਚਾਹੀਦੀ ਆ। ਸਭ ਆਪਣਾ ਜ਼ਿਆਦਾਤਰ ਬਿਜ਼ਨਸ ਕਰ ਰਹੇ ਆ। ਜਿਨ੍ਹਾਂ ਕੋਲ ਕੰਮ ਹੈ ਨਹੀਂ, ਮੋਹਰੇ ਹੋ ਕੇ ਐਕਟਰ ਜਿਹੜੇ ਗੱਲਾਂ ਕਰ ਰਹੇ, ਕਈ ਬੰਦਿਆਂ ਦੇ ਉਹਨਾਂ ਨੂੰ ਮਦਦ ਵੀ ਨਹੀਂ ਆਈ, ਪਰ ਉਹਨਾਂ ਨੇ ਨਾਂ ਸੇਵ ਕਰ ਲਿਆ ਕਿ ਮੈਂ ਤੇਰਾ ਨਾਂ ਲਿਆ ਸੀ, ਮੇਰੀ ਮਦਦ ਕਰ ਲਈ, ਟਾਈਮ ਆਏ ਤੇ ਦੱਸ ਦੂੰਗਾ ਮੈਂ।
ਜਿਹੜੇ ਬੰਦਿਆਂ ਦੇ ਨਾਲ ਔਖੇ ਟਾਈਮ 'ਚ, ਦੁੱਖ ਦੀ ਘੜੀ 'ਚ ਸਾਲੋ ਸਾਲ ਬੰਦੇ ਖੜੇ ਰਹੇ, ਉਹਨੇ ਦਸ ਹਜ਼ਾਰ ਦੀ ਉਹਨਾਂ ਬੰਦਿਆਂ ਦੀ ਮਦਦ ਨਹੀਂ ਕੀਤੀ ਤੇ ਲੋਕ ਇਲਾਜ ਨੂੰ ਤੁਰੇ ਫਿਰਦੇ ਹੜ੍ਹਾਂ 'ਚ। ਉਹਨਾਂ ਦਾ ਵੀ ਵਕਤ ਆਏ ਤੇ ਨਾਂ ਲੈ ਦਾਂਗੇ। ਸਭ ਇਹ ਗੇਮਾਂ ਨੇ, ਬਿਜ਼ਨਸ ਹੈ, ਸਭ ਦੇਖ ਦੇਖ ਕੇ ਲੋਕ ਇਲਾਜ ਨੂੰ ਤੁਰਿਓ ਆ। ਐਂਡ ਤੱਕ ਜਿਹੜੇ ਖੜਨਗੇ ਦੇਖਾਂਗੇ। ਮੈਂ ਜਿੱਦਾਂ ਮਦਦ ਕਰ ਸਕਦਾ, ਇੱਕ ਬੰਦੇ ਦਾ ਡਰਾਈਵਰ ਭਰਾ ਆ ਬੱਬੂ ਘੁੰਮਣ, ਉਨਾਸੀ ਗਿਆਰਾਂ ਸੱਤ ਨੌਂ ਇੱਕ ਅੱਠ ਚੈਨਲ ਉਨਾਸੀ, ਕਈਆਂ ਨੂੰ ਪਤਾ ਨਹੀਂ ਤਾਂ ਬੋਲਿਆ। ਉਹ ਚੈਨਲ ਸਬਸਕ੍ਰਾਈਬ ਕਰ ਲਓ, ਉਹਦੇ ਵੀਡੀਓ ਦੇਖ ਲਓ ਤਾਂ ਕਿ ਉਸ ਵਿਚਾਰੇ ਦਾ ਘਰ ਬਣ ਜਾਏ। ਉਹਨੇ ਵੀਡੀਓ ਮੈਨੂੰ ਭੇਜਣ ਨੂੰ ਕਿਹਾ ਸੀ, ਨਹੀਂ ਭੇਜੀ। ਉਹ ਕਹਿੰਦਾ ਮੈਂ ਕਿਸੇ ਚੱਕਰ 'ਚ ਜੇਲ੍ਹ ਚਲਾ ਗਿਆ ਸੀ ਤੇ ਉਹਦੀਆਂ ਇੰਟਰਵਿਊ ਲੈ ਕੇ ਵੀ ਕਈ ਚੈਨਲਾਂ ਨੇ ਬਹੁਤ ਕਮਾ ਲਿਆ, ਉਹਨੂੰ ਕੁਛ ਨਹੀਂ ਦਿੱਤਾ ਵਿਚਾਰੇ ਨੂੰ। ਤੁਸੀਂ ਚੈੱਕ ਕਰ ਲਓ, ਨੰਬਰ ਵੀ ਪਾ ਰਿਹਾ, ਉਹਨਾਂ ਨਾਲ ਗੱਲ ਕਰ ਲਓ, ਜੇ ਕੋਈ ਮਦਦ ਕਰਨੀ ਚਾਹੁੰਦਾ ਕਰ ਦਿਓ ਉਹਦੀ। ਤੇ ਮੈਂ ਪਹਿਲਾਂ ਇੱਕ ਸਕੈਨਰ ਕਿਸੇ ਦਾ ਪਾਇਆ ਸੀ, ਅੱਠ ਹਜ਼ਾਰ ਬੰਦੇ ਨੇ ਦੇਖਿਆ ਤਾਂ ਡੇਢ ਸੌ ਪਾਇਆ। ਅਸੀਂ ਆਮ ਬੰਦੇ ਇੰਨੇ ਕੱਚੇ ਕੂਲੇ ਆ, ਸਾਡੇ ਤੋਂ ਤੋੜਿਆ ਗਿਆ ਐਨ ਆਰ ਆਈਆਂ ਨੂੰ ਬਹੁਤ ਤਰੀਕੇ ਨਾਲ ਉਹਦੇ ਵਿੱਚ ਅੰਦੋਲਨ 'ਚ। ਇਹ ਸਮਝਣ ਦੀ ਲੋੜ ਹੈ ਸਾਨੂੰ, ਲੋਕਾਂ ਮਗਰ ਲੱਗ ਕੇ ਕੁਛ ਵੀ ਨਾ ਬੋਲਿਆ ਕਰੋ। ਉਹ ਮਨਮੋਹਨ ਸਿੰਘ ਹੀ ਸੀ, ਤੁਹਾਡੀਆਂ ਗਾਲਾਂ ਸੁਣ ਕੇ ਵੀ ਤੁਹਾਡਾ ਪੰਜਾਬੀਆਂ ਦਾ ਸੋਚਦਾ ਰਿਹਾ। ਅੱਜ ਵੀ ਇੱਕ ਐਕਟਰ ਉਹ ਲਈ ਗਲਤ ਬੋਲਦਾ ਆ। ਸੋਚ ਕੇ ਦੇਖੋ, ਨਾ ਕਰਿਆ ਕਰੋ ਮਗਰ ਲੱਗ ਕੇ ਲੋਕਾਂ ਦੇ। ਭਾਈ ਅਸੀਂ ਗਾਲਾਂ ਕੱਢਦੇ, ਜ਼ਬਰਦਸਤੀ ਕਿਹੜਾ ਆਉਂਦਾ? ਮੈਂ ਸਿੰਗਰਾਂ ਐਕਟਰਾਂ ਨੂੰ ਮਾੜਾ ਬੋਲਦਾ, ਮੇਰੇ ਨਾਲ ਕਿਹੜਾ ਖੜਦਾ? ਨਹੀਂ ਖੜਦੇ। ਉਹ ਇਸੇ ਲਈ ਨਹੀਂ ਖੜਦੇ ਕਿਉਂਕਿ ਮੈਂ ਸੱਚ ਬੋਲਦਾ, ਮੈਂ ਗਲਤ ਨਹੀਂ ਬੋਲਦਾ। ਸੱਚ ਬੋਲਣ ਵਾਲੇ ਨਹੀਂ ਖੜਦੇ। ਇਹਨਾਂ ਦੀਆਂ ਚਾਪਲੂਸੀਆਂ ਕਰਨਾ ਤਾਂ ਛੱਤੀਆਂ ਨੇ ਖੜ ਜਾਣਾ। ਕੰਮ ਮੇਰਾ ਸਭ ਨੂੰ ਪਤਾ, ਮੈਂ ਵਧੀਆ ਕਰ ਦੇਣਾ। ਮਿਹਰਬਾਨੀ, ਸ਼ੁਕਰੀਆ। ਪਬਲਿਕ ਆਪਣੀ ਤਾਕਤ ਪਹਿਚਾਣੇ। ਇਹਨਾਂ ਲੰਡੂਆਂ ਮਗਰ ਨਾਲ, ਮਗਰ ਦਲਾਲਾਂ ਮਗਰ ਨਾ ਲੱਗੋ। ਫਿਲਮਾਂ ਦੱਸਿਆ ਨਾ ਵੀ ਸਿੱਧੀਆਂ ਬਣਦੀਆਂ ਸੀ ਤੇ ਦਲਾਲ ਆ ਗਏ ਤੇ ਐਂ ਕਰ ਗਏ। ਇਹਨਾਂ ਅੰਦੋਲਨ ਦੇ ਵਿੱਚ ਜਿਹੜੇ ਵੰਡਣ ਵਾਲੇ, ਹੜ੍ਹਾਂ ਦੇ ਵਿੱਚ ਵੰਡਣ ਵਾਲੇ, ਇਹਨਾਂ ਦੇ ਜਰੀਏ ਨਹੀਂ, ਆਪ ਆਪਣੇ ਇੱਕ ਦੂਏ ਦੇ ਬੰਦੇ ਦੀ ਮਦਦ ਕਰ ਲਓ। ਇਹਦਾ ਆਪਣਾ ਹਿੱਸਾ ਰੱਖ ਕੇ ਗਾਂਹ ਦੇਣਾ।